ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ Dhillon Farm house। ਮੈਂ ਉਮੀਦ ਕਰਦਾ ਵੀ ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ। ਸੋ ਲੋ ਜੀ, ਸਵੇਰ ਦਾ ਟਾਈਮ ਸੀਗਾ, ਸਵੇਰੇ ਸਵੇਰੇ ਅਸੀਂ ਭਰਨ ਲੱਗੇ ਟੈਂਕਰ ਤੇ ਲਾਈਟ ਅੱਜ ਆਈ ਨਹੀਂ ਸੀਗੀ, ਤਾਂ ਕਰਕੇ ਇੱਕ ਟਰੈਕਟਰ ਨਾਲ ਜਨਰੇਟਰ ਸਟਾਰਟ ਕਰਕੇ ਮੋਟਰ ਚਲਾਈ ਤੇ ਹੁਣ ਆਹ ਪਾਣੀ ਖਾਲ 'ਚ ਜਾ ਰਿਹਾ। ਦੂਜਾ ਟਰੈਕਟਰ we on ਆ ਤੇ ਉਹ ਉੱਧਰ ਟੈਂਕਰ ਦੇ ਵਿੱਚ ਪਾਣੀ ਪਾ ਰਿਹਾ। ਆ ਦੇਖੋ ਜੀ, ਜਿਹੜਾ ਹਰਾ ਜਿਹਾ ਪਾਈਪ ਹੈ ਖਾਲ ਦੇ ਵਿੱਚ ਆ, ਇੱਥੋਂ ਪਾਣੀ ਆ ਰਿਹਾ, ਪਾਣੀ ਫਿਰ ਸਿੱਧਾ ਟੈਂਕਰ 'ਚ ਜਾ ਰਿਹਾ। ਸੋ ਸਵੇਰੇ ਸਵੇਰੇ ਸਾਡਾ ਇਹ ਕੰਮ ਸ਼ੁਰੂ ਹੋਇਆ ਹੋਇਆ ਸੀਗਾ, ਕਿਉਂਕਿ ਲਾਈਟ ਤਾਂ ਅੱਜ ਹੈ ਹੀ ਨਹੀਂ ਸੀਗੀ ਤੇ ਕੱਲ੍ਹ ਵੀ ਇਹ ਲਾਈਟ ਨਹੀਂ ਆਈ ਸੀਗੀ ਨਾ। ਅਸੀਂ ਜਦ ਉਹਦੇ ਨਾਲ ਟਰੈਕਟਰ ਨਾਲ ਪਾਣੀ ਪਾਇਆ, ਬਾਅਦ 'ਚੋਂ 10-15 ਮਿੰਟਾਂ ਬਾਅਦ ਲਾਈਟ ਆ ਗਈ। ਹੁਣ ਮੈਨੂੰ ਅੱਜ ਵੀ ਇਹੀ ਉਮੀਦ ਹੈ ਵੀ ਅੱਜ ਫੇਰ ਐਵੇਂ ਹੋਊਗਾ, ਲਾਈਟ ਆ ਜਾਊਗੀ। ਸੋ ਬਾਕੀ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਆਹ ਦੇਖੋ ਜੀ, ਇੱਧਰ ਬੇਲ ਇੰਨੀ ਉੱਪਰ ਚੜ੍ਹੀ ਹੋਈ ਆ ਉਹਦੇ ਦਰਖਤ ਦੇ, ਇੱਕ ਵੀ ਕੱਦੂ ਨਹੀਂ ਲੱਗਿਆ।
ਬੀਬੀ ਦੀ ਪੇਟੀ ਸਾਡੀ ਦੀ।
ਆਹ ਪੁਰਾਣਾ ਬੈਗ ਦੇਖੋ।
ਆ ਪੁਰਾਣਾ ਬੈਗ ਐਵੇਂ ਹੀ ਕਰਦੇ ਸੀ ਅੱਗੇ।
ਕਿਵੇਂ ਬਣਾਇਆ ਦੇਖ।
ਐਵੇਂ ਉਹ ਕਰਦੇ ਸੀ। ਇਹ ਚ ਪੁਰਾਣੇ ਕਾਗਜ਼ ਪੱਤਰ ਬਹੁਤ ਚਿਰ ਦੇ ਜੇ ਗੱਡੀਆਂ ਚੱਲਦੀਆਂ ਸੀ ਜੱਦੀਆਂ ਨੇ।
ਬਹੁਤ ਪਏ ਨੇ। ਉਹ ਗੱਡੀਆਂ ਤੋਂ ਵੀ ਪਹਿਲਾਂ ਦਾ ਇਹ ਤਾਂ।
ਅੱਛਾ,
ਹਾਂ,
ਗੱਡੀਆਂ ਬਾਹਰ ਜਾਂਦੀਆਂ ਤੀਆਂ ਗੱਡੀਆਂ।
ਦੇਖਾਂਗੇ, ਦਿਖਾਵਾਂਗੇ ਕੀ ਕੀ ਹੈ। ਆਹ ਬਿਜਲੀ ਬੋਰਡ ਦੇਖੀ ਕੀ ਹੈ।
ਪਾਸਬੁੱਕ।
ਬਿਜਲੀ ਵਾਲਾ ਇਹ ਤਾਂ ਕਾਪੀ ਆ।
ਕੋਈ ਪੁਰਾਣੀ, ਹਾਂ, ਕੋਈ ਪੁਰਾਣੀ ਫੋਟੋ ਦੇਖਦੇ ਹਾਂ ਕੀ ਹੈ।
ਹੈ।
ਕਦੀ ਆ ਇਹ? ਸ੍ਰੀ ਮੇਰ ਸਿੰਘ ਬੁੱਧ ਸਿੰਘ, ਪਿੰਡ ਬਖਸ਼ੀ ਵਾਲਾ।
ਕੀ ਮਿਲ ਗਿਆ? ਪਾਸਬੁੱਕ ਕੀ ਲਿਖਿਆ ਵਾ ਇਹ?
ਕਦੇ ਆ? 36
36 ਦੀ।
ਆ ਦੇਖੋ ਨੀਤੂ,
12/6/1936।
ਆ ਨਾ ਉਹ ਲਿਆਉਂਦੇ ਸੀਗੇ
ਕੰਨਾ ਬੈਂਕ।
ਕਿੰਨੀ ਪੁਰਾਣੀ ਆ ਹਨਾ।
ਲੀਰਾਂ ਹਨਾ, ਆਹ ਲੀਰਾਂ ਲਿਆਉਂਦੇ ਤੀ ਆਪਾਂ ਹਨੀ, ਹਨੀ ਨੀਤੂ, ਆਹ ਲੀਰਾਂ ਲੈ ਕੇ ਆਉਂਦੇ ਹੁੰਦੇ ਸੀ।
ਇਹ ਬਾਪੂ ਦੀਆਂ ਰੱਖੀਆਂ ਹੋਈਆਂ ਨੇ ਹਨਾ। ਹੂੰ
ਫਿਰ ਆਹ ਨਾ ਇੱਧਰ, ਆ ਇੱਧਰ ਭੈਣ ਨਬੂ ਦੀ ਉਹ ਜਿਹੜੀ ਦਾਦੀ ਮੰਮਾ ਉਹ, ਤੇ ਇੱਕ ਇੱਧਰ ਹੋਰ
ਹੂੰ
19 19 ਰੁਪਏ ਦੀ ਅਮਾਉਂਟ।
ਭੈਣ ਸੀਗੀ ਜਠਾਣੀ ਬੜੀ, ਉਹ ਜਠਾਣੀਆਂ ਮੇਰੀਆਂ ਬੁਣਦੀਆਂ ਹੁੰਦੀਆਂ ਸੀ ਆਹ ਲੀਰਾਂ ਲਿਆ ਲਿਆ ਕੇ ਲੁਧਿਆਣੇ ਤੋਂ ਲੀਰਾਂ ਲੈ ਕੇ ਆਉਂਦੇ ਸੀ ਆਹ।
ਅੱਛਾ,
ਆ ਵੀ ਸਾਰੇ ਹੀ ਉੱਥੋਂ ਆਏ ਵੇ ਨੇ, ਬਹੁਤ ਦਰੀਆਂ ਬੁਣੀਆਂ ਨੇ ਇਹਨਾਂ ਨੇ।
ਪਤਾ ਨਹੀਂ ਕਾਹਦਾ। ਆ ਬਾਪੂ ਦੀ ਫੋਟੋ ਦੇਖੀ।
ਬਾਪੂ ਦੀ ਫੋਟੋ।
ਮੇਰੇ ਕੋਲ ਤਾਂ
ਹਾਂ, ਬਾਪੂ ਹੁੰਦਾ ਸੀ ਬੜਾ ਘੈਂਟ। ਬੀਬੀ, ਬੀਬੀ ਤੇਰੀ ਫੋਟੋ ਕਿੰਨਾ ਸੋਹਣਾ ਸੀ ਹਨਾ ਬਾਪੂ।
ਕਿੱਥੇ ਦਿਖਾਈ?
ਬੀਬੀ ਦੇਖੀ, ਇਹੋ ਜਿਹੀ ਸੀ।
ਹਾਂ, ਇਹ ਪਹਿਲੀ ਫੋਟੋ ਆਈ ਜਾਂ ਕਲਕੱਤੇ ਰਹਿ ਗਏ।
ਹਾਂ, ਕਿੰਨੀ ਪੁਰਾਣੀ ਫੋਟੋ ਬਾਪੂ ਦੇ ਸਾਂਭ ਕੇ ਰੱਖੋ। ਵੀਰ ਨੂੰ।
ਪਤਾ ਨਹੀਂ, ਪੁਰਾਣੇ ਕਾਗਜ਼ ਨੇ, ਦੇਖਾਂਗੇ, ਇਹ ਚੋਂ ਬਹੁਤ ਕੁਝ ਨਿਕਲੂ, ਫੇਰ ਵੀਡੀਓ ਬਣਾ ਕੇ ਦੇਖਾਂਗੇ ਆਪਾਂ। ਅਜੇ ਮਾੜਾ ਜਿਹਾ ਧੁੱਪ ਜਾ ਨਿਕਲ ਲੈਵੇ।
ਹਾਂ, ਅੱਜ ਹੀ ਬਣਾਵਾਂਗੇ ਵਿਚਾਰੀ ਇਹ ਹੋ ਜਾਵੇ ਨਾ।
ਕਿਵੇਂ ਉਹ ਚੋਂ ਉਹ ਆ ਰਹੀ ਆ ਸਲਾਬ ਜਿਹੀ ਦੀ ਸਮੈਲ ਜੀ ਨਹੀਂ, ਬਸ
ਕਿੰਨਾ ਪੁਰਾਣਾ ਸਮਾਨ ਆ ਹਨਾ।
ਨਾ ਕਿੱਥੇ ਹੋਰ ਅਜੇ ਉਹ ਪਏ ਨੇ
ਆਹੀ ਆਹ।
ਹਜੇ ਤਾਂ ਰਜਾਈਆਂ ਪਈਆਂ ਨੇ, ਤੇ ਇਹਨੂੰ ਬਾਅਦ ਚੋਂ ਕਰਾਂਗੇ, ਪਹਿਲਾਂ ਇਹਨਾਂ ਨੂੰ ਅੱਜ।
ਰਜਾਈਆਂ।
ਪਹਿਲਾਂ ਇਹਨਾਂ ਨੂੰ ਧੁੱਪ ਲਵਾ ਸੁੱਕ ਜਾਣ ਮਸ਼ੀਨ।
ਹੋਰ
ਅੱਜ ਫੇਰ ਠੰਡਿਆਈ ਰਗੜੀ ਆ 2 ਮਹੀਨੇ ਗੱਲ ਹੋਣੀ।
ਬਹੁਤ ਚਿਰ ਬਾਅਦ ਹੋਈ।
2-3 ਮਹੀਨੇ ਹੋ ਗਏ ਆਪਾਂ ਨੇ ਰਗੜੀ ਹੋਣੀ ਹੈਗੀ।
ਬਹੁਤ ਫਾਇਦਾ, ਮੇਰੀ ਨਿਗਾਹ ਨੂੰ ਬਹੁਤ ਫਰਕ ਪਿਆ।
ਵੈਸੇ ਇਹਦਾ ਫਾਇਦਾ ਬਹੁਤ ਆ ਹਨੇ। ਹੂੰ। ਇੱਕ ਗਲਾਸ ਰੋਜ਼ ਕਰਕੇ ਪੀ ਲਵੇ।
ਜਿਵੇਂ ਵੀ ਹੈਗਾ ਸੈੱਟ ਲੱਗਦਾ ਆਪਾਂ ਨੂੰ ਕਰਕੇ ਪੀ ਲਓ।
ਹੂੰ। ਆਹ ਲਾਈਨਿੰਗ ਆਹ ਸੂਟ ਨੀਤੂ ਦਾ।
ਹਾਂਜੀ। ਬਹੁਤ ਔਖਾ ਹੈ।
ਫਿਰ ਤੈਨੂੰ ਕਿਹਾ ਤੀ ਹੈਗਾ ਉੱਥੇ ਤਿਆਰ ਕਰਵਾ ਲਾ।
ਨਹੀਂ।
ਨੀਤੂ ਆਪਣਾ ਸੂਟ ਤਿਆਰ ਕਰ ਰਹੀ ਆ ਹੁਣ। ਨੀਤੂ ਨੇ ਨਾ ਆਪਣਾ ਸੂਟ ਪਤਾ ਕਿੰਨੇ ਦਿਨ ਚ ਤਿਆਰ ਕਰ ਲੈਣਾ? ਕੱਲ ਨੂੰ ਤਿਆਰ ਹੋ ਜਾਊਗਾ। ਜੇ ਮੈਂ ਸੂਟ ਸਮਾਊਂ ਤਾਂ 6-7 ਦਿਨ ਚ ਸਿਉਂਗੀ।
ਫਿਰ ਮੈਂ ਭੁੱਲ ਗਈ ਸਿੱਧਾ ਪੁੱਠਾ ਕਿਹੜਾ ਸੀ ਆ।
ਆਹ ਲੱਗਦਾ ਮੈਨੂੰ।
ਸਿੱਧਾ।
ਆਹ ਸਿੱਧਾ ਏ।
ਆਹ ਪੁੱਠਾ ਹੈ ਹਨਾ?
ਆਹ ਪੁੱਠਾ ਲੱਗਦਾ।
ਹਾਂ, ਮੈਨੂੰ ਵੀ ਐਂ ਲੱਗਿਆ।
ਕੱਟ ਲਿਆ।
ਹਜੇ ਆਹ ਕੱਟਣੀ ਰਹਿੰਦੀ ਹੈ ਜੀ ਇਹਦੀ ਲਾਈਨਿੰਗ ਸਲਵਾਰ ਦੀ। ਕੱਪੜਾ ਬਹੁਤ ਔਖਾ ਹੁੰਦਾ।
ਆਹ ਕੀ ਪਿਆ ਹੇਠਾਂ ਬਾਹਾਂ?
ਹੂੰ।
ਆਹ ਕਮੀਜ਼ ਹੋ ਗਿਆ। ਆ ਗਰਮ ਆਹ ਨਾ ਰੱਖ ਲਈ ਉਹਦੇ ਤੇ ਕਮੀਜ਼ ਕਿਤੇ ਇਕੱਠਾ ਕਰ ਦੇਵੇ।
ਨਾ ਨਾ, ਇਹ ਤਾਂ ਜਿਵੇਂ ਉਹ ਨਹੀਂ ਹੁੰਦੀ ਹੈਗੀ ਜੈਲੀ ਜੀ, ਜਿੱਧਰ ਨੂੰ ਕਰ ਲਓ ਉੱਧਰ ਨੂੰ ਉਹ ਕੱਪੜਾ ਇਹ।
ਐਵੇਂ ਕਿਵੇਂ ਆਹ ਕਾਟ ਆਹ ਮੈਂ ਘੱਟ ਵੱਧ ਜਾ ਕਰ।
ਇਹ ਕੱਪੜਾ ਇਹ ਜਿਹਾ ਜੀ, ਜਿੱਧਰ ਨੂੰ ਕਰੇਂਗੇ ਉੱਧਰ ਨੂੰ ਬਣ ਜੂ ਇਹ। ਇਹਦੇ ਸਿਉਣ ਚ ਦੇਖਿਓ ਕਿੰਨਾ
ਕਾਹਤੋਂ ਐਂ ਕਰ ਰਹੇ ਹੋ ਜੀ?
ਇਹਨਾਂ 'ਚੋਂ ਸਮੈਲ ਆਉਂਦੀ ਤੀ ਬਦਾਮਾਂ 'ਚ।
ਠੀਕ ਹੈ।
ਜੇ ਆਪਾਂ ਧੁੱਪੇ ਰੱਖਦੇ ਹਾਂ ਫਿਰ ਗੱਭੇ ਜਿਹੜਾ ਮਾੜਾ ਮੋਟਾ ਉਹ ਜੀ ਹੁੰਦੇ ਨੇ, ਉਹ ਤਾਂ ਫਿਰ ਲੱਗਦਾ ਨਹੀਂ ਉਹਨਾਂ ਨੂੰ, ਧੁੱਪ ਨਹੀਂ ਲੱਗਦੀ, ਮਰਦੇ ਨਹੀਂ ਹੈਗੇ।
ਹੂੰ। ਹੂੰ।
ਹੁਣ ਇਹ ਗੱਭੇ ਐਂ ਪਾੜ ਕੇ ਤੇ ਗੱਭੇ ਪਾਟ ਜਾਂਦੇ ਨੇ ਨਾ, ਬਹੁਤ ਵਧੀਆ ਪਾਟਦੇ ਨੇ ਇਹ।
ਹਾਂ।
ਗੱਭੇ ਜਗ੍ਹਾ ਰਹਿ ਜਾਂਦੀ ਇਹਨਾਂ ਦੀ, ਖਾਲੀ ਹੁੰਦੀ। ਫਿਰ ਹੁਣ
ਠੀਕ ਨੇ ਤਾਂ ਠੀਕ ਹੀ ਨੇ।
ਆ ਤਾਂ ਤੂੰ ਉਹ ਦਾਲ ਦੂਲ ਜੀ ਜਿਹੜੀ ਪਈ ਆ ਬਾਹਰ ਧਰ ਦਿੰਦੀ ਢੱਕਣ ਖੋਲ ਕੇ, ਜਿੰਨੀਆਂ ਵੀ ਪਈਆਂ ਨੇ, ਬਹੁਤ ਵਧੀਆ ਧੁੱਪ ਆ।
ਉਹ ਇੱਕ ਧਰਦੀ ਆ, ਬਾਕੀ ਤਾਂ ਸਾਰੇ ਠੀਕ ਨੇ, ਇੱਕ ਦੇ ਵਿੱਚ ਨੇ ਸੁੰਡੀਆਂ ਜੀਆਂ।
ਹੋਰ ਜਿਹੜੇ ਪਕੌੜੇ ਪਕੂੜੇ ਇਹਨੂੰ ਧੁੱਪ ਧਰ ਦੇਵੇ ਉਹਨੂੰ, ਬਾਅਦ ਚ ਲਾ ਕੇ ਉਹਨਾਂ ਨੂੰ ਉਹ ਸੀਲ ਬੰਦ ਕਰ ਦੇਵੇ, ਫਿਰ ਸਲਾਬ ਨਹੀਂ ਜਾਣੀ ਚਾਹੀਦੀ ਵਿੱਚ।
ਹੂੰ।
ਇੱਕ ਜਿਹੜਾ ਆਪਾਂ ਕੋਈ ਸਮਾਨ ਲੈ ਕੇ ਆਉਂਦੇ ਨੇ ਨਾ, ਉਹਨਾਂ ਵਿੱਚ ਇੱਕ ਪੁੜੀ ਜਿਹੀ ਹੁੰਦੀ ਆ ਛੋਟੀ ਜਿਹੀ, ਉਹ ਰੱਖ ਲਵੇ।
ਹਾਂਜੀ। ਹੂੰ, ਹੁੰਦੀ ਆ ਜੀ।
ਉਹ ਦਾਲਾਂ, ਹਾਂ, ਉਹ ਦਾਲਾਂ ਦੇ ਵਿੱਚ ਪਾ ਦੇਵੇ ਜਿਹੜੀਆਂ ਸੁੱਕੀਆਂ ਦਾਲਾਂ ਪਈਆਂ ਹੁੰਦੀਆਂ ਨੇ, ਜਾਂ ਡੱਬੇ 'ਚ ਰੱਖੇ ਆ ਜਾਂ ਲਿਫਾਫੇ 'ਚ ਰੱਖੇ ਨੇ, ਉੱਪਰੋਂ ਸਮਾਰ ਕੇ ਬੰਦ ਕਰ ਦੇਵੇ ਲਿਫਾਫਾ, ਫਿਰ ਸਲਾਬ ਨਾਲ ਕੋਈ ਜੀਅ ਨਹੀਂ ਪੈਂਦੇ ਹੈਗੇ।
ਉਹਦੇ ਨਾਲ ਸਲਾਬ ਨੇ। ਹੂੰ। ਠੀਕ ਹੈ। ਆਹ ਕੀ ਬਣ ਕੇ ਆ ਗਏ? ਧੁੱਪ ਬਹੁਤ ਆ, ਕੱਪੜੇ ਲਾ ਕੇ ਆਏ, ਸਵੇਰ ਦੇ ਕੱਪੜੇ ਧੋਏ ਜਾ ਰਹੇ ਨੇ। ਇਧਰ ਦੀਦ ਦਾ ਚੱਲ ਰਿਹਾ ਵਲੌਗ।
ਉੱਪਰ ਦੀ ਚਾਦਰਾਂ ਜਿਹੀਆਂ ਪਈਆਂ ਨੇ। ਚਾਦਰ ਨਹੀਂ ਪਾਈਆਂ ਨਾ ਪਾਈ ਦੀਆਂ।
ਇਹ ਪਾਏ ਹੁਣ।
ਅੱਛਾ, ਉਹ ਤਾਂ ਮੈਂ ਪਾ ਆਉਂਦੀ ਹਾਂ ਜਾ ਕੇ ਹੁਣੇ।
ਧੁੱਪ ਜ਼ਿਆਦਾ, ਸਹੀ ਗੱਲ ਹੈ।
ਤੈਨੂੰ।
ਲੋ ਜੀ, ਦੁਪਹਿਰ ਦਾ ਟਾਈਮ ਸੀਗਾ ਤੇ ਮੈਨੂੰ ਲੱਗ ਰਹੀ ਸੀ ਬਹੁਤ ਜ਼ਿਆਦਾ ਭੁੱਖ, ਤਾਂ ਕਰਕੇ ਮੈਂ ਬਣਾਉਣ ਲੱਗ ਗਈ ਮਿੱਠੇ ਪਰੌਂਠੇ। ਤੇ ਫਿਰ ਮਾਮਾ ਜੀ ਬੈਠੇ ਸੀ, ਉਹਨਾਂ ਨੂੰ ਵੀ, ਉਹ ਵੀ ਕਹਿੰਦੇ ਵੀ ਚੱਲ ਮੇਰੇ ਵਾਸਤੇ ਵੀ ਬਣਾ ਦੇ। ਸੋ ਹੁਣ ਆਪਾਂ ਉਹਨਾਂ ਵਾਸਤੇ ਬਣਾ ਰਹੇ ਹਾਂ। ਜਿਵੇਂ ਦੁਪਹਿਰੇ ਭੁੱਖ ਲੱਗੇ ਨਾ, ਮੈਂ ਤਾਂ ਕਈ ਵਾਰ ਰੋਟੀਆਂ ਬਣਾ ਲੈਂਦੀ ਹੁੰਦੀ ਹਾਂ, ਜਾਂ ਬਾਸੀ ਰੋਟੀ ਪਈ ਹੁੰਦੀ ਨੇ ਸਵੇਰ ਦੀਆਂ, ਉਹਨਾਂ ਨੂੰ ਨੂਣ ਮਿਰਚ ਲਾ ਲੈਂਦੀ ਹੁੰਦੀ ਹਾਂ। ਨਹੀਂ ਫਿਰ ਮੈਂ ਐਵੇਂ ਮਿੱਠੇ ਪਰੌਂਠੇ ਬਣਾ ਲੈਂਦੀ ਹੁੰਦੀ ਹਾਂ। ਲੋ ਜੀ, ਪਰੌਂਠਾ ਤਾਂ ਆਪਣਾ ਬਣ ਕੇ ਹੋ ਗਿਆ ਬਸ ਤਿਆਰ। ਤੇ ਇੱਧਰ ਮੈਂ ਅਚਾਰ ਲਿਆਂਦਾ। ਇਹ ਮਿੱਠੀਆਂ ਰੋਟੀਆਂ, ਮਿੱਠੇ ਪਰੌਂਠੇ ਸਾਰੇ ਨਾਲ ਅੰਬ ਦੇ ਅਚਾਰ ਨਾਲ ਵਧੀਆ ਲੱਗਦੇ ਨੇ ਜ਼ਿਆਦਾਤਰ। ਸੋ ਸਾਡੇ ਮਤਲਬ ਵੀ ਜਦ ਵੀ ਕੋਈ ਮਿੱਠੀ ਚੀਜ਼ ਐਵੇਂ ਬਣਦੀ, ਅਸੀਂ ਅੰਬ ਦਾ ਅਚਾਰ ਹੀ ਵਰਤਦੇ ਹਾਂ।
ਆ ਦੇਖੋ, ਸਾਡੇ ਮੁੰਡੇ ਨੇ ਜੌਂਡੀਅਰ ਲਿਆਂਦਾ। ਆ ਗੱਡੀ ਆ ਜਿਹੜੀ ਆਪਣੇ ਉੱਥੇ ਸੀ, ਉਦੋਂ ਪਾਇਆ ਸੀ ਟੈਕਸੀ ਕਿਰਾਏ ਤੇ, ਕਿਰਾਏ ਵਾਸਤੇ। ਆਹ ਮੇਰਾ ਭਾਣਜਾ ਲੈ ਕੇ ਜਾਂਦਾ ਹੁੰਦਾ।
ਨਹੀਂ, ਤੋੜਦਾ ਨਹੀਂ ਹੈਗਾ।
ਆ ਮੇਰੀ ਭੈਣ ਆ, ਮੇਰਾ ਭੈਣ ਦਾ ਪੋਤਾ।
ਆਹ ਤੂੰ ਮੈਨੂੰ ਦੇ ਦੇ, ਤੂੰ ਉਹ ਗੱਡੀ ਰੱਖ ਲਾ ਮੇਰੇ ਵਾਲੀ ਬੜੀ। ਉਹ ਬੜੀ ਰੱਖ ਲਾ।
ਬਈ ਅਸੀਂ ਲੈ ਜਾਈਏ ਇੱਕ ਦਿਨ ਵਾਸਤੇ? ਨਾ ਬਈ, ਤੂੰ ਵੀ ਨਾਲ ਚੱਲੀਂ। ਟਰਾਲੀ ਉੱਪਰ ਪਈ ਆ। ਮੈਨੂੰ ਤਾਂ ਭਾਈ ਡੱਬਾ ਵੀ ਨਹੀਂ ਦਿੱਤਾ। ਕਿੰਨੇ ਦਾ ਆਇਆ ਇਹ? ਗਾਣਾ ਬੰਦ ਕਰੀਂ ਗਾਣਾ। ਦੇਖ, ਗਾਣੇ ਵੀ ਚੱਲਦੇ ਨੇ ਇਹਦੇ ਤੇ। ਮੈਂ ਕਿਹਾ ਟਰਾਲੀ ਆ ਨਾ, ਉੱਪਰ ਪਈ ਆ। ਚੱਲ ਕੋਈ ਨਾ, ਫਿਰ ਬਾਅਦ ਚ, ਠੀਕ ਆ। ਕਿੰਨੇ ਦਾ ਆਇਆ ਇਹ? ਹੈਂ, ਪਤਾ ਨਹੀਂ। ਕਿਹਨੇ ਲਿਆ ਕੇ ਦਿੱਤਾ ਹੈ? ਮਾਮੂ ਨੇ, ਪਾਪੇ ਨੇ। Very good, very good. ਤੇਰੇ ਮਾਮੂ ਨੇ ਭੇਜਿਆ ਹੈ। ਬਹੁਤ ਸੋਹਣਾ ਸੱਚੀ। ਬਈ ਬਖਸ਼ੀ ਵਾਲ ਕਰ ਲਿਆ ਕੇ। ਠੀਕ ਆ, ਵੈਰੀ ਗੁੱਡ। ਤੇ ਤੂੰ ਮੈਨੂੰ ਹੁਣ ਐਂ ਤਾਂ ਦੱਸ ਦੇ ਵੀ ਇਹਦਾ ਡੱਬਾ ਤਾਂ ਦੇ ਦੇ ਸਾਨੂੰ ਲੱਡੂਆਂ ਦਾ। ਹੈਂ? ਲੈ ਕੇ ਨਹੀਂ ਆਇਆ ਤੂੰ ਤਾਂ। ਆ ਗਿਆ, ਦੇਖ ਲੈ ਜੇ ਮੈਂ ਝੂਠ ਬੋਲਦੀ ਤੀ ਦਾਦੂ ਤੇਰਾ। ਨਬੂ ਦੇ ਕਿੰਨਾ ਨੀਵਾਂ ਸੂਟ ਆ ਨੀ। ਨਬੂ, ਕਿੰਨਾ ਕੁ ਚਿਰ ਹੋ ਗਿਆ ਸੂਟ ਨੂੰ?
2-3 ਸਾਲ ਹੋ ਗਏ।
ਅਜੇ ਤਾਂ ਸਾਲ ਵੀ ਨਹੀਂ ਹੋਇਆ।
ਚੱਲ ਅੱਧਾ।
ਕਾਹਦੇ, ਕਿਹਦੇ ਵਿਆਹ ਨੂੰ ਕਰਾਇਆ?
ਅਮਰਿੰਦਰ ਦੇ।
ਅਮਰਿੰਦਰ ਦੇ ਨੂੰ ਕਰਾਇਆ ਸੀ।
ਇੱਕ ਸਾਲ ਹੀ ਹੋ ਗਿਆ।
ਸਾਲ ਤਾਂ ਹਲੇ ਹੋਇਆ ਨਹੀਂ।
ਚੱਲ ਅੱਧਾ ਹੀ ਅੱਧਾ ਹੀ ਮੰਨੋ।
ਦਸੰਬਰ ਚ ਤੀ। ਕਿ ਨਵੰਬਰ ਚ ਤੀ?
ਦਸੰਬਰ ਚ ਤੀ ਮੈਨੂੰ।
ਨਵੰਬਰ ਚ ਸੀ, ਨਵੰਬਰ।
ਦੇਖ ਲੈ ਸਜੀ ਫਿਰਦੀ ਆ, ਜਾਣਾ ਜੂਣਾ ਇਹਨੇ ਕਿਤੇ ਨਹੀਂ ਹੈਗਾ।
ਸੈਂਟ ਸੁੰਟ ਲਾਈ ਨਹਾ ਕੇ, ਮੈਂ ਤਾਂ ਧਾਰਾਂ ਚੋਂਦੀ ਸੀ ਆਪਣੇ ਸੂਟ ਕੱਢ
ਸੂਟ ਨੂੰ ਪ੍ਰੈਸ ਨਹੀਂ ਕਰੀ ਵੀ ਬਸ ਇੱਕ।
ਹਾਂ, ਆਪੇ ਕੱਢ ਕੇ ਪਾਇਆ ਅਲਮਾਰੀ ਚੋਂ, ਪਤਾ ਨਹੀਂ ਕਿੱਥੇ ਪਿਆ ਸੀ।
ਕਰੀ ਇੱਧਰ ਨੂੰ ਮੂੰਹ। ਉਹੀ ਹੈ ਜਿਹੜਾ ਆਪਾਂ ਨੇ ਵੀਰੇ ਤੇ ਲਿਆ ਤੀ ਮੇਰੇ ਖਿਆਲ ਨਾਲ।
ਇਹ
ਚੱਲਦੀ ਫਿਰਦੀ ਦੁਕਾਨ ਤੋਂ ਲਿਆ ਤੀ ਹਨਾ।
ਇਹ ਹਾਂ।
ਲੋ ਜੀ, 7 ਵੱਜ ਗਏ ਤੇ ਬਸ ਅੰਦਰ ਸਾਰੇ ਬੈਠੇ ਨੇ, ਟੀਵੀ ਦੇਖ ਰਹੇ ਸੀਗੇ, ਤੂਤਾ ਚੱਲ ਰਿਹਾ ਸੀਗਾ। ਤੇ ਮੈਂ ਵੀ ਬਸ ਹੁਣ ਸਬਜ਼ੀ ਰੋਟੀ ਦਿੰਨੀ ਆ। ਰੋਟੀ ਤਾਂ ਵੈਸੇ ਹੁਣ ਆਪਣੇ ਨਾ ਸਾਰਾ ਅਸੀਂ ਚੇਂਜ ਕਰ ਲਿਆ ਸ਼ਡਿਊਲ, ਮਤਲਬ ਸਵੇਰੇ ਵੀ ਰੋਟੀ ਨਹੀਂ ਖਾਂਦੇ, ਰੋਟੀ ਆਪਾਂ ਖਾਂਦੇ ਹਾਂ 2 ਕੁ ਵਜੇ ਤੇ ਸ਼ਾਮ ਨੂੰ ਹੁਣ ਬਸ ਰੋਟੀ ਨਹੀਂ ਖਾਣੀ, ਸਿਰਫ ਦਾਲ ਸਬਜ਼ੀ ਜੋ ਵੀ ਤਿਆਰ ਹੋਊਗੀ ਫਿਰ ਆਪਾਂ ਉਹ ਖਾਵਾਂਗੇ ਆ। ਤੇ ਅੱਜ ਮੈਂਨੇ ਬਣਾਈ ਆ ਇਹ ਉਹਦੀਆਂ ਸੋਇਆਬੀਨ ਦੇ ਬੜੀਆਂ ਦਾ ਚੂਰਾ। ਆ ਦੇਖੋ ਕਿੰਨਾ ਵਧੀਆ। ਬਸ ਹੁਣ ਮੈਂ ਸਭ ਨੂੰ ਰੋਟੀ ਪਾ ਕੇ ਦਿੰਦੀ ਹਾਂ। ਸੋ ਬਾਕੀ ਮੈਂ ਉਮੀਦ ਰੱਖਦੀ ਹਾਂ ਵੀ ਤੁਹਾਨੂੰ ਸਾਰੇ ਜਣਿਆਂ ਨੂੰ ਸਾਡੀ ਵੀਡੀਓ ਵਧੀਆ ਲੱਗੇ, ਪਸੰਦ ਆਈ ਹੋਊਗੀ। ਸੋ ਬਾਕੀ ਜੇ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਕਰਨਾ ਤੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ ਜੀ। ਸੋ ਬਾਕੀ ਆਪਾਂ ਹੁਣ ਅੱਗੇ ਨੈਕਸਟ ਬਹੁਤ ਵਧੀਆ ਵਧੀਆ ਵਲੌਗਸ ਆਉਣਗੇ, ਸੋ ਜ਼ਰੂਰ ਦੇਖਿਓ। ਸੋ ਹੁਣ ਆਪਾਂ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ।